ਤੂੰ ਕੀ ਸੋਚ ਗਈ ਕਿ ਇਹਨੂੰ ਹਰ ਗੱਲ ਮਨਾਉਣਾ ਬਹੁਤ ਸੌਖਾ ਹੋਊਗਾ? ਤੂੰ ਕੀ ਸੋਚ ਗਈ ਕਿ ਇਹਨੂੰ ਹਰ ਗੱਲ ਮਨਾਉਣਾ ਬਹੁਤ ਸੌਖਾ ਹੋਊਗਾ? ਮੈਂ ਆਪਣੀ ਹੀ ਗੱਲ ਮੰਨ ਜਾਂ, ਇਹ ਤਾਂ ਫਿਰ ਤੇਰਾ ਭੁਲੇਖਾ ਹੋਊਗਾ। ਮੈਂ ਆਪਣੀ ਹੀ ਗੱਲ ਮੰਨ ਜਾਂ, ਇਹ ਤਾਂ ਫਿਰ ਤੇਰਾ ਭੁਲੇਖਾ ਹੋਊਗਾ। ਸਬਰ ਦੇ ਵਿੱਚ ਰਹਿ ਕੇ ਜਿਹਨੇ ਤੇਰੇ ਤੋਂ ਬਿਨਾਂ ਇੰਨੇ ਦਿਨ ਕੱਢਤੇ, ਸਬਰ ਦੇ ਵਿੱਚ ਰਹਿ ਕੇ ਜਿਹਨੇ ਤੇਰੇ ਤੋਂ ਬਿਨਾਂ ਇੰਨੇ ਦਿਨ ਕੱਢਤੇ, ਇਹ ਨਾ ਸੋਚੀਂ ਕਿ ਇਹ ਤੇਰਾ ਤੇ ਮੇਰਾ ਕੋਈ ਪੁਰਾਣਾ ਲੇਖਾ ਹੋਊਗਾ। ਇਹ ਨਾ ਸੋਚੀਂ ਕਿ ਤੇਰਾ ਤੇ ਮੇਰਾ ਕੋਈ ਪੁਰਾਣਾ ਲੇਖਾ ਹੋਊਗਾ।
Goodbye.